ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਆਪਾਂ ਨਾ ਸਬਜ਼ੀ ਛਿੱਲਣ ਲੱਗੇ ਸੀ ਕਾਲੀਆਂ ਤੋਰੀਆਂ, ਜਿਹੜੀਆਂ ਕੱਲ੍ਹ ਤੋੜ ਕੇ ਲਿਆਏ ਸੀਗੇ। ਤੇ ਇਹ ਕਾਲੀਆਂ ਤੋਰੀਆਂ ਛਿੱਲਦਿਆਂ ਇੰਨੇ ਜ਼ਿਆਦਾ ਕਮੈਂਟ ਸੁਣਨੇ ਪੈਂਦੇ ਨੇ ਕਿ ਇਹ ਕੋਈ ਸਬਜ਼ੀ ਹੈ ਖਾਣ ਵਾਲੀ, ਜਦ ਕਿ ਸਭ ਤੋਂ ਵਧੀਆ ਸਬਜ਼ੀ ਕੱਦੂ ਦੀ ਤੇ ਕਾਲੀ ਤੋਰੀਆਂ ਦੀ ਹੁੰਦੀ ਹੈ। ਪਰ ਇਹੋ ਜਿਹੀਆਂ ਚੀਜ਼ਾਂ ਨਾ ਬੱਚਿਆਂ ਨੂੰ ਪਸੰਦ ਨਹੀਂ ਹੈਗੀਆਂ। ਪਰ ਦਰਅਸਲ ਕੋਈ ਵੀ ਬਣਾਓ, ਉਹਨਾਂ ਨੂੰ ਕੋਈ ਵੀ ਪਸੰਦ ਨਹੀਂ ਆਉਂਦੀ ਹੈਗੀ। ਪਰ ਸਭ ਤੋਂ ਵਧੀਆ ਸਬਜ਼ੀ ਇਹ ਕਾਲੀ ਤੋਰੀਆਂ ਦੀ, ਖਾਸ ਕਰਕੇ ਘਰ ਦੀਆਂ ਚੀਜ਼ਾਂ ਜਿਹੜੀਆਂ ਔਰਗੈਨਿਕ ਹੁੰਦੀਆਂ ਨੇ। ਪਰ ਇਹ ਮੈਂ ਹਿਸਾਬ ਲਾਉਂਦੀ ਹਾਂ, ਜਿਹੜੇ ਆ ਜਿਨ੍ਹਾਂ ਦੇ ਘਰੋਂ ਚੀਜ਼ ਇਹ ਫ੍ਰੀ ਮਿਲਦੀ ਹੈ ਨਾ, ਉਹ ਜ਼ਿਆਦਾ ਕਮੈਂਟ ਕਰਦੇ ਨੇ ਖਾਣ ਲੱਗਿਆਂ। ਕੱਦੂ ਦੀ ਤੇ ਐਂ ਜਿਵੇਂ ਕੋਈ ਵੈਲਿਊ ਹੀ ਨਹੀਂ ਹੈਗੀ। ਹਰ ਮਤਲਬ ਕਿ ਕੱਦੂ ਇੰਨੇ ਵਧੀਆ ਤਰੀਕੇ ਨਾਲ ਵਰਤਿਆ ਜਾਂਦਾ, ਜਿਵੇਂ ਜੂਸ ਵੀ, ਜੂਸ ਇਹਦਾ ਕਿੰਨਾ ਪੀਤਾ ਜਾਂਦਾ ਹੈ। ਤੇ ਬਿਮਾਰ ਹੋਏ ਕੋਈ ਵੀ ਤਾਂ ਇਹੀ ਦੱਸਦੇ ਨੇ ਕਿ ਕੱਦੂ ਦੀ ਸਬਜ਼ੀ ਖਾਣ ਲਈ ਤੇ ਕਾਲੀ ਤੋਰੀਆਂ ਦੀ। ਤੇ ਇੱਧਰ ਆਪਾਂ ਸਬਜ਼ੀ ਛਿੱਲ ਲਈ ਸੀ ਤੇ ਹੁਣ ਚੀਰ ਲੈਨੇ ਆ। ਤਕਰੀਬਨ 5-10 ਮਿੰਟ ਲੱਗੇ ਸਬਜ਼ੀ ਚੀਰਦਿਆਂ ਤੇ 5-10 ਮਿੰਟ ਹੀ ਲੱਗੇ ਗੱਲਾਂ ਸੁਣਦਿਆਂ। ਧੋ ਆਪਾਂ ਇਹਨਾਂ ਨੂੰ ਪਹਿਲਾਂ ਹੀ ਲਿਆ ਸੀਗਾ, ਜਦ ਤੋੜ ਕੇ ਲਿਆਏ ਸੀਗੇ। ਤੇ ਉਸ ਤੋਂ ਬਾਅਦ ਮੇਰਾ ਪਾਰਸਲ ਆ ਗਿਆ ਤੇ ਪਾਰਸਲ ਨੂੰ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਜ਼ਿਆਦੇ ਨਹੀਂ, ਥੋੜ੍ਹੇ ਥੋੜ੍ਹੇ ਤੇ ਆਪਣੇ ਸ਼ੌਂਕ ਪੂਰੇ ਕਰਨੇ ਚਾਹੀਦੇ ਨੇ। ਚਲੋ, ਮੈਨੂੰ ਇਹਦੀ ਹੁਣ ਲੋੜ ਮਹਿਸੂਸ ਹੁੰਦੀ ਸੀ, ਇਸ ਲਈ ਮੈਂ ਇਹ ਵੀ ਚੀਜ਼ ਮੰਗਵਾਈ। ਜਦੋਂ ਆਪਾਂ ਜਿਹੜਾ ਕੰਮ ਸ਼ੁਰੂ ਕਰ ਹੀ ਲਿਆ ਤੇ ਫਿਰ ਆਪਾਂ ਨੂੰ ਉਹਨਾਂ ਚੀਜ਼ਾਂ ਦੀ ਤੇ ਲੋੜ ਹੁੰਦੀ ਹੋਈ ਹੈ। ਨਾਲੇ ਵੀਡੀਓ ਜੇ ਵਧੀਆ ਲੱਗੇ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਪਰ ਸ਼ਾਮ ਦੇ ਟਾਈਮ ਨਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ।
ਮਤਲਬ ਫੈਮਿਲੀ ਮੈਂਬਰ ਇਹੀ ਸੋਚਦੇ ਸੀ ਕਿ ਇਹ ਕੰਮ ਨਾ ਇਹਦਾ 2-4 ਦਿਨ ਦਾ ਸ਼ੌਂਕ ਏ, ਇਹਨੇ ਆਪਣਾ ਪੂਰਾ ਕਰਕੇ ਤੇ ਆਪ ਹੀ ਛੱਡ ਦੇਣਾ। ਪਰ ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਸ਼ੌਂਕ ਤੇ ਪੂਰਾ ਕਰੋ। ਕੋਈ ਜ਼ਰੂਰੀ ਥੋੜ੍ਹਾ ਆਪਾਂ ਇਹੀ ਸੋਚਨੇ ਆ ਕਿ ਆਪਾਂ ਬਹੁਤ ਜ਼ਿਆਦਾ ਸਕਸੈਸ ਹੋ ਜਾਈਏ, ਪਰ ਆਪਣੀ ਸੋਚ ਤੇ ਜਿਹੜੀ ਤੇ ਆਪਾਂ ਚੜ੍ਹੇ ਆ, ਉਹ ਤੇ ਆਪਾਂ ਹੁਣ ਉਹਦੇ ਤੇ ਹੁਣ ਆਪਾਂ ਨੂੰ ਤੁਰਨਾ ਹੀ ਚਾਹੀਦਾ। ਤੇ ਲਓ ਜੀ, ਮੈਂ ਨਾ ਨਵਾਂ ਟਰਾਈਪੋਡ ਮੰਗਾਇਆ ਤੇ ਉਹਦੇ ਤੋਂ ਮਗਰੋਂ ਸਬਜ਼ੀ ਬਣਾਉਣ ਲੱਗੇ ਸੀ। ਇਹ ਤੇਲ ਥੋੜ੍ਹਾ ਜਿਹਾ ਸੜਿਆ ਪਿਆ ਸੀ, ਕੁਛ ਡੱਬੇ 'ਚ ਪਾ ਲਿਆ ਸੀ ਤੇ ਕੁਛ ਥੋੜ੍ਹਾ ਜਿਹਾ ਬਚ ਗਿਆ ਸੀ, ਉਹ ਮੈਂ ਕੌਲੀ 'ਚ ਪਾ ਲਿਆ। ਤਕਰੀਬਨ ਅੱਜ ਵਰਤਿਆ ਹੀ ਜਾਣਾ। ਤੇ ਸਬਜ਼ੀ ਆਪਾਂ ਇੰਡਕਸ਼ਨ ਤੇ ਹੀ ਧਰੀ ਸੀ, ਲਾਈਟ ਆ ਗਈ ਸੀ। ਪਿਆਜ਼ ਪਾ ਲਏ ਸੀਗੇ, ਜੀਰਾ ਪਾਣਾ ਮੈਂ ਅੱਜ ਭੁੱਲ ਗਈ ਸੀ। ਹੋਰ ਮਸਾਲਾ ਕੋਈ ਵੀ ਵਧੀਆ ਨਹੀਂ ਲੱਗਦਾ ਹੈਗਾ, ਮਤਲਬ ਜੀਰਾ ਵੈਸੇ ਵਧੀਆ ਲੱਗਦਾ ਮੈਨੂੰ ਸਬਜ਼ੀ 'ਚ ਪਾਣਾ। ਫਿਰ ਮੈਨੂੰ ਯਾਦ ਆ ਗਿਆ। ਕੁਛ ਗਰਮੀ ਬਹੁਤ ਜ਼ਿਆਦਾ ਜ਼ਿਆਦੀ ਹੈ ਨਾ, ਮਸਾਲੇ ਵਾਲੀਆਂ ਸਬਜ਼ੀਆਂ ਵੈਸੇ ਖਾਧੀਆਂ ਵੀ ਨਹੀਂ ਜਾਂਦੀਆਂ ਹੈਗੀਆਂ। ਸਰਦੀ 'ਚ ਫਿਰ ਵੀ ਚੱਲ ਜਾਂਦਾ, ਪਰ ਹੁਣ ਇੰਨੇ ਸਰੀਰ ਨਾ ਪਚਾਉਂਦੇ ਵੀ ਨਹੀਂ ਹੈਗਾ ਮਸਾਲੇ ਵਾਲੀਆਂ ਚੀਜ਼ਾਂ ਨੂੰ। ਤੇ ਬਸ ਆ ਜੀਰਾ ਜਾਂ ਥੋੜ੍ਹੀ ਬਾਹਲੀ ਕਾਲੀਆਂ ਮਿਰਚਾਂ, ਉਹ ਵੀ ਕਿਸੇ ਕਿਸੇ ਸਬਜ਼ੀ 'ਚ ਪਾਈ ਦੀਆਂ, ਜਿਵੇਂ ਵਾਈ ਬਾਦੀ ਵਾਲਾ ਕੋਈ ਹੋਵੇ। ਨਮਕ, ਮਿਰਚਾਂ, ਹਲਦੀ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ। ਤੇ ਜ਼ਿਆਦਾ ਕਰਕੇ ਜਿਵੇਂ ਅਸੀਂ ਹਰਾ ਧਨੀਆ, ਮੇਥੀ, ਇਹ ਮਤਲਬ ਸੁਕਾ ਲੈਂਦੇ ਹਾਂ ਸਰਦੀਆਂ ਦੇ ਵਿੱਚ ਤੋੜ ਕੇ, ਤੇ ਇਹੀ ਵਰਤੀ ਦੀਆਂ ਨੇ ਜ਼ਿਆਦਾ ਕਰਕੇ ਸਾਰੀ ਗਰਮੀ। ਸਰਦੀਆਂ ਤੇ ਚਲੋ ਹਰਾ ਧਨੀਆ ਹੁੰਦਾ, ਉਹਦੇ ਨਾਲ ਸਬਜ਼ੀ ਬਹੁਤ ਵਧੀਆ ਲੱਗਦੀ ਏ। ਇੱਕ ਤੇ ਸਬਜ਼ੀ ਬਣਾਉਂਦਿਆਂ ਫਿਰ ਬਾਸਨਾ ਬਹੁਤ ਵਧੀਆ ਆਉਂਦੀ ਏ। ਤੇ ਉਸ ਤੋਂ ਮਗਰੋਂ ਆਪਾਂ ਕਾਲੀਆਂ ਤੋਰੀਆਂ ਪਾ ਲਈਆਂ, ਕਿਉਂਕਿ ਇਹਨਾਂ ਨੇ ਤੇ ਆਪਣਾ ਹੀ ਪਾਣੀ ਬਹੁਤ ਜ਼ਿਆਦਾ ਛੱਡਣਾ ਹੈ। ਤੜਕੇ 'ਚ ਇਸ ਲਈ ਪਾਣੀ ਨਹੀਂ ਸੀ ਪਾਇਆ ਹੈਗਾ। ਤੇ ਆ ਮੈਂ ਨਿੱਕੀ ਜਿਹੀ ਚੁੰਨੀ ਜ਼ਿਆਦਾ ਕਰਕੇ ਨਾ ਰਸੋਈ 'ਚ ਕੰਮ ਕਰਨ ਵਾਸਤੇ ਇਹੀ ਰੱਖੀ ਹੋਈ ਹੈ। ਜਿਹੜੀਆਂ ਸੂਟਾਂ ਨਾਲ ਦੀਆਂ ਚੁੰਨੀਆਂ ਹੁੰਦੀਆਂ ਨੇ ਨਾ, ਇਹਨਾਂ 'ਚ ਥੋੜ੍ਹੀ ਜਿਹੀ ਗਰਮੀ ਲੱਗਦੀ ਹੈ, ਕੁਛ ਉਹ ਭਾਰੀਆਂ ਹੁੰਦੀਆਂ ਨੇ, ਲਈਆਂ ਨਹੀਂ ਜਾਂਦੀਆਂ ਹੈਗੀਆਂ। ਮੈਂ ਇਹਦੇ ਨਾਲ ਦੀਆਂ ਦੋ ਕੁ ਨਿੱਕੀਆਂ ਨਿੱਕੀਆਂ ਚੁੰਨੀਆਂ ਰੱਖੀਆਂ ਨੇ, ਜ਼ਿਆਦਾ ਕਰਕੇ ਇਹੀ ਵਰਤੀ ਦੀਆਂ ਰਸੋਈ ਵਿੱਚ, ਕਿਉਂਕਿ ਨਿੱਕੇ ਨਿੱਕੇ ਸਟੋਲਾਂ ਜਿਹੇ ਵਾਂਗੂ ਬਣੀਆਂ ਹੁੰਦੀਆਂ ਨੇ, ਮਫਲਰ।
ਚਲੋ, ਤੇ ਇੱਧਰ ਹੁਣ ਬਣਾ ਹੀ ਰਹੀ ਹੂੰ।
ਤੇ ਇੱਧਰ ਆਪਣੀ ਹੁਣ ਸਬਜ਼ੀ ਕੋਲ ਬਣੇਗੀ ਤੇ ਕੋਲ ਮਤਲਬ ਲਾਲ ਮਿਰਚਾਂ ਵਾਲੇ ਤੇ ਹਲਦੀ ਵਾਲੇ ਚੌਲਾਂ ਦੀ ਡਿਮਾਂਡ ਸੀਗੀ। ਵੈਸੇ ਅੱਜ ਮੇਰਾ ਕੋਈ ਇਰਾਦਾ ਨਹੀਂ ਸੀ ਹੈਗਾ ਚੌਲ ਬਣਾਉਣ ਦਾ, ਮੈਂ ਕਿਹਾ ਸਿੰਪਲ ਸਬਜ਼ੀ ਨਾਲ ਅੱਜ ਫੁਲਕੇ ਲਾਵਾਂਗੇ। ਪਰ ਹਰਵਿੰਦਰ ਨੇ ਕਿਹਾ ਕਿ ਮੈਂ ਮਿਰਚਾਂ ਵਾਲੇ ਚੌਲ ਖਾਣੇ ਨੇ, ਹਲਦੀ ਤੇ ਮਿਰਚਾਂ ਪਾ ਕੇ ਬਣਾਇਓ। ਤੇ ਫਿਰ ਮੈਂ ਆਲੂ ਹੀ ਚੀਰੇ ਸੀ। ਮੈਂ ਤੇ ਕਿਹਾ ਸੀ ਕਿ ਚਲੋ ਸ਼ਿਮਲਾ ਮਿਰਚ ਵੀ ਪਈ ਹੈ, ਪਿਆਜ਼ ਚੀਰ ਲੈਂਦੇ। ਉਹ ਕਹਿੰਦੀ ਨਹੀਂ, ਕਿ ਇਹ ਚੀਜ਼ਾਂ ਤੇ ਮੈਂ ਕੱਢ ਕੇ ਬਾਹਰ ਰੱਖ ਦੇਣੀਆਂ ਨੇ। ਫਿਰ ਮੈਂ ਕਿਹਾ ਚਲੋ ਕੋਈ ਫਾਇਦਾ ਨਹੀਂ ਹੈਗਾ, ਆਪਾਂ ਇਕੱਲੇ ਆਲੂ ਹੀ ਪਾਉਂਦੇ ਹਾਂ। ਤੇ ਆਲੂ 2-4 ਕੁ ਮਿੰਟ ਆਪਾਂ ਭੁੰਨ ਲਾਂਗੇ। ਵੈਸੇ ਬਹੁਤ ਬਰੀਕ ਬਰੀਕ ਚੀਰੇ ਸੀਗੇ। ਬੱਚੇ ਨਾ ਬਹੁਤ ਜ਼ਿਆਦਾ ਸਪਾਈਸੀ ਖਾਂਦੇ ਨੇ, ਇਸ ਲਈ ਤੇ ਨਾ ਮਤਲਬ ਜ਼ਿਆਦਾ ਕਰਕੇ ਬਿਮਾਰ ਵੀ ਇਸੇ ਵਜ੍ਹਾ ਤੋਂ ਰਹਿੰਦੇ ਨੇ ਕਿ ਚਟਪਟਾ ਜ਼ਿਆਦਾ ਖਾਣਾ ਖਾਂਦੇ ਨੇ। ਕਿ ਹੁਣ ਇਹ ਵੀ ਕਿ ਜ਼ਿਆਦਾ ਤੁਰਨਾ ਫਿਰਨਾ ਤੇ ਇਹਨਾਂ ਨੇ ਹੈ ਨਹੀਂਗਾ। ਆਏ, ਆਣ ਕੇ ਗਰਮੀ ਦੇ ਵਿੱਚ ਘੰਟਾ ਡੇਢ ਇਹਨਾਂ ਆਰਾਮ ਕਰਨਾ, ਟੀਵੀ ਵੇਖਣਾ, ਕਿਤੇ ਸ਼ਾਮੀਂ ਹੈ ਇੱਕ ਦੋ ਗੇੜਾ ਲਾਉਣ ਜਾਣ। ਤੇ ਖਾਣਾ ਇਹਨਾਂ ਨੇ ਜ਼ਿਆਦਾ ਕਰਕੇ ਹੈਵੀ ਹੁੰਦਾ। ਉਸ ਤੋਂ ਮਗਰੋਂ ਆਪਾਂ ਦੋ ਕੌਲੇ ਪਾਣੀ ਮਿਣ ਕੇ ਰੱਖ ਲਿਆ ਸੀਗਾ, ਕਿਉਂਕਿ ਕੌਲਾ ਚੌਲਾਂ ਦਾ ਬਣਾਉਣਾ। ਤੇ ਉਸ ਤੋਂ ਮਗਰੋਂ ਆਪਣੀ ਲੂਣਦਾਨੀ ਤੇ ਮਸਾਲੇ ਖਤਮ ਹੋਏ ਸੀਗੇ, ਮੈਂ ਕਿਹਾ ਚੱਲ ਆਪਾਂ ਉਹ ਪਾ ਲੈਂਦੇ ਆ। ਹਲਦੀ, ਮਿਰਚਾਂ ਤੇ ਨਮਕ ਪਾਉਣ ਵਾਲਾ ਸੀਗਾ। ਮੈਂ ਕਿਹਾ ਚੱਲ ਕੋਲ ਲੱਗਿਆ ਉਹ ਵੀ ਪਾ ਲੈਂਦੇ ਆ, ਕਿਉਂਕਿ ਜੇ ਮਤਲਬ ਐਂ ਸੋਚ ਲਈਏ ਨਾ ਕੋਈ ਗੱਲ ਨਹੀਂ ਕੱਲ੍ਹ ਨੂੰ ਪਾਵਾਂਗੇ, ਥੋੜ੍ਹੇ ਥੋੜ੍ਹੇ ਤੇ ਹੈ ਸੀ, ਫਿਰ ਕੱਲ੍ਹ ਤੇ ਗੱਲ ਪੈ ਜਾਂਦੀ ਹੈ, ਤੇ ਜੇ ਕੱਲ੍ਹ ਤੇ ਗੱਲ ਪਈ ਤੇ ਫਿਰ ਗੱਲ ਗਈ। ਇਸੇ ਲਈ ਨਾ ਆਪਾਂ ਨਾਲ ਹੀ ਹੁਣ ਮੈਂ ਕਿਹਾ ਚੱਲ ਲੱਗੇ ਹੱਥ ਇਹ ਵੀ ਕੰਮ ਕਰ ਲੈਂਦੇ ਆ। ਫਿਰ ਰਸੋਈ 'ਚ ਜਦੋਂ ਲੱਗੇ ਹੋ ਘੰਟਾ ਡੇਢ ਤਾਂ ਇਹਨੂੰ ਪਾਰ ਏ। ਤੇ ਕੁਛ ਇੰਨੀ ਜ਼ਿਆਦਾ ਗਰਮੀ ਮਤਲਬ ਲੱਗਦੀ ਹੈ ਨਾ ਸ਼ਾਮ ਦੇ ਟਾਈਮ, ਜਿਵੇਂ ਸੇਕ ਜਿਹਾ ਹੋ ਜਾਂਦਾ। ਤੇ ਹੁਣ ਆਪਾਂ ਪਾ ਕੇ ਤੇ ਤਿੰਨੇ ਹੀ ਇੱਕ ਲਿਫਾਫੇ 'ਚ ਬੰਨ੍ਹ ਕੇ ਰੱਖ ਦਿੰਨੇ ਆ, ਐਵੇਂ ਫਿਰ ਮਤਲਬ ਰੁੜਨ ਜੇ ਨਾ। ਤੇ ਇੱਧਰ ਆਪਾਂ ਚੌਲ ਹੁਣ ਧੋ ਲਾਂਗੇ। ਤੇ ਇਹਨੂੰ ਹਲਦੀ ਮਤਲਬ ਮਿਰਚਾਂ ਵਾਲੇ ਚੌਲ ਨੇ ਇਹ।
दिख ही नहीं रहे थे, चौल पड़ रहे हैं, इसलिए मैंने बंद ही नहीं की।
ਡਾਕਟਰ ਕਹਿੰਦੇ ਨੇ ਕਿ ਜ਼ਿਆਦੀਆਂ ਲਾਲ ਮਿਰਚਾਂ ਨਾ ਯੂਜ਼ ਕਰੋ, ਪਰ ਆ ਜਾ ਕੇ
ਛੇਤੀ ਛੇਤੀ ਢੱਕਣ ਦੇ ਦੋ, ਤੁਰ ਜਾ ਮੈਂ।
ਸਵਾਦ ਜ਼ਿਆਦਾ ਕਰਕੇ ਇਹਨਾਂ ਦਾ ਹੀ ਪਸੰਦ ਕਰਦੇ ਨੇ। ਕਾਫੀ ਫੈਮਿਲੀ ਤੇ ਐਸੀਆਂ ਨੇ ਕਿ ਜਿਹੜੀਆਂ ਬਹੁਤ ਘੱਟ ਮਿਰਚਾਂ ਤੇ ਨਮਕ ਵਰਤਦੀਆਂ ਨੇ, ਪਰ ਸਾਡੇ ਤੇ ਬਹੁਤ ਜ਼ਿਆਦਾ ਤਿੱਖਾ ਚੱਲਦਾ। ਤੇ ਉਸ ਤੋਂ ਮਗਰੋਂ ਬੱਚਿਆਂ ਦੇ ਲੰਚ ਧੋਤੇ ਸੀਗੇ, ਚਲੋ ਕੱਢ ਕੇ ਤੇ ਉਹਨਾਂ ਦੀ ਟੋਕਰੀ 'ਚ ਰੱਖ ਦਿੰਦੇ ਆ ਵੱਖਰੇ, ਬਾਕੀ ਭਾਂਡੇ ਆਪਾਂ ਟੰਗ ਦਾਂਗੇ।
ਟੰਗਿਆ ਉੱਤੇ ਪਰਦਾ ਆਉਣ ਡਿਆ। ਕਹਿ ਦੇਣਾ ਵੀ ਛਾਂ ਲੱਗ
ਬਾਹਰੋਂ ਬਹੁਤ ਸੋਹਣੀ ਠੰਡੀ ਹਵਾ ਆਉਣ ਡਈ ਸੀਗੀ, ਪਰ ਜੇ ਬਾਰੀ ਦੇ ਸਾਹਮਣੇ ਖਲੋਈਦਾ ਸੀ ਉਦੋਂ ਹੀ ਆਉਂਦੀ ਸੀ।
ਚੱਲਾਂ ਬਸ।
ਤੇ ਇੱਧਰ ਆਪਣੀ ਸਬਜ਼ੀ ਬਣ ਡਈ ਸੀ। ਤਕਰੀਬਨ 10-15 ਮਿੰਟਾਂ 'ਚ ਹੀ ਕਾਲੀ ਤੋਰੀਆਂ ਦੀ ਸਬਜ਼ੀ ਬਣ ਜਾਂਦੀ ਹੈ ਤੇ ਨਾਲ ਹੀ ਆਪਣੇ ਚੌਲ ਬਣ ਜਾਣਗੇ। ਤੇ ਇੱਧਰ ਆਪਣੇ ਚੌਲ ਬਿਲਕੁਲ ਬਣ ਕੇ ਤਿਆਰ ਸੀਗੇ ਹੁਣ। ਬਹੁਤ ਸੋਹਣੇ ਚੌਲ ਬਣੇ, ਮਤਲਬ ਮੈਨੂੰ ਤੇ ਵਧੀਆ ਲੱਗੇ, ਪਤਾ ਨਹੀਂ ਹੁਣ ਮੈਂ ਆਪ ਬਣਾਏ ਸੀਗੇ। ਤੇ ਉਸ ਤੋਂ ਮਗਰੋਂ ਆਪਣੀ ਸਬਜ਼ੀ ਵੀ ਬਣ ਕੇ ਤਿਆਰ ਸੀਗੀ। ਵੈਸੇ ਵੇਖਣ 'ਚ ਬਹੁਤ ਸੋਹਣੀ ਸਬਜ਼ੀ ਬਣੀ ਹੈ, ਪਰ ਵਿਚਾਰੀ ਨੇ ਕਮੈਂਟ ਬਹੁਤ ਸੁਣੇ ਨੇ ਸਬਜ਼ੀ ਨੇ। ਤੇ ਲਓ ਜੀ ਆਪਣੀ ਥਾਲੀ, ਇਹ ਸਪੈਸ਼ਲ ਡਿਮਾਂਡ ਸੀਗੀ ਕਿ ਰਾਇਤੇ 'ਚ ਵੀ ਲਾਲ ਮਿਰਚਾਂ ਹੋਣ, ਦਹੀਂ 'ਚ, ਸਬਜ਼ੀ।